ਅੱਜ ਬੁੱਧਵਾਰ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਮਾਡਲ ਟਾਊਨ ਐਕਸਟੈਂਸ਼ਨ 'ਚ ਹਰ ਬੁੱਧਵਾਰ ਦੀ ਤਰ੍ਹਾਂ ਇੱਥੇ ਚੁਪਹਿਰਾ ਹੁੰਦਾ ਹੈ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਜੋ ਇੱਥੇ ਆਉਂਦੀ ਹੈ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਪ੍ਰੋਗਰਾਮ ਚੱਲਦਾ ਹੈ, ਜਿਹਦੇ ਵਿੱਚ ਚੌਪਈ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ ਦਾ ਕੀਰਤਨ ਹੁੰਦਾ ਹੈ। ਉਹ ਸੰਗਤਾਂ ਆਪਣੇ ਮਨੋਕਾਮਨਾ ਦੀਆਂ ਇੱਥੇ ਆ ਕੇ ਸ਼- ਸ਼ਰਧਾ ਨਾਲ ਆਉਂਦੀਆਂ ਹਨ। ਉਹਨਾਂ ਦਾ ਜੋ ਵੀ ਸੱਚੇ ਦਿਲੋਂ ਅਰਦਾਸ ਕਰਦਾ ਹੈ, ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਮਨੋਕਾਮਨਾ ਪੂਰੀ ਹੁੰਦੀ ਹੈ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਪਹੁੰਚਦੀ ਹੈ। ਤੁਸੀਂ ਦੇਖ ਹੀ ਰਹੇ ਹੋ ਸਾਰੇ ਪਾਸੇ ਸੜਕਾਂ ਤੇ ਕਿੰਨਾ ਰਸ਼ ਹੈ, ਉੱਥੇ ਬੈਠਣ ਦੀ ਜਗ੍ਹਾ ਨਹੀਂ ਹੈ। ਔਰ ਅੱਗੇ ਪਿੱਛੇ ਵੀ ਇਸੇ ਪੂਰਾ ਦਿਨ ਲੰਗਰ ਚੱਲਦੇ ਹਨ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦੇ ਹਨ ਤੇ ਉਹ ਪ- ਪਾਠ ਕੀਰਤਨ ਵੀ ਹੁੰਦਾ ਰਹਿੰਦਾ ਹੈ। ਪੂਰੀ ਰਾਤ, ਪੂਰਾ ਦਿਨ ਇੱਥੇ ਸਥਾਨ ਤੇ ਪਾਠ ਚੱਲਦੇ ਹਨ। ਜਦੋਂ ਮਰਜ਼ੀ ਆ ਜਾਓ, ਰਾਤੀ ਇੱਕ ਵਜੇ, ਦੋ ਵਜੇ ਆ ਜਾਓ, ਇਸ ਸਥਾਨ ਤੇ ਸੰਗਤ ਆ ਕੇ ਆਪਣੀਆਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ ਤੇ ਆਪਣੀ ਸ- ਮਨੋਕਾਮਨਾ ਪੂਰੀਆਂ ਕਰਦੇ ਹਨ। ਉਹ ਚੁਪਹਿਰੇ ਵਾਲੇ ਦਿਨ ਤਾਂ ਹਜ਼ਾਰਾਂ ਕੀ ਲੱਖਾਂ ਦੀ ਗਿਣਤੀ ਵਿੱਚ ਵੀ ਇੱਥੇ ਸੰਗਤ ਆਉਂਦੀ ਹੈ। ਤੁਸੀਂ ਦੇਖੋ, ਸੜਕਾਂ ਸਾਰੀਆਂ ਭਰੀਆਂ ਹਨ, ਕਿਤੇ ਕੋਈ ਬੈਠਣ ਜਗ੍ਹਾ ਨਹੀਂ ਸੰਗਤ ਵਾਸਤੇ। ਉਹ ਜੋ ਇੱਥੇ ਸੰਗਤ ਆ ਕੇ ਆਪਣੇ ਗੁਰੂ ਘਰ ਦੇ ਵਿੱਚ ਆ ਕੇ ਆਪਣੇ ਮਨੋਕਾਮਨਾ ਪੂਰੇ ਕਰਕੇ ਕੀਰਤਨ ਹੁੰਦਾ ਹੈ, ਪ੍ਰਸ਼ਾਦ ਚੱਲਦਾ, ਸਾਰਾ ਦਿਨ ਇੱਥੇ ਚੱਲਦਾ ਰਹਿੰਦਾ ਹੈ। ਇਹ ਤੁਸੀਂ ਸਾਰਾ ਕੁਝ ਇੱਥੇ ਦੇਖ ਕੇ ਤੇ ਸੰਗਤਾਂ ਨੂੰ ਆਪਣੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।